ਚੱਲ ਰਹੇ ਹੈ। ਇੱਥੇ ਸਮੁੱਚੇ ਹੀ ਮਾਲਵੇ ਇਲਾਕੇ ਦੇ ਵਿੱਚੋਂ ਸੰਗਤਾਂ ਨੇ ਸ਼ਿਰਕਤ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸਮੂਹ ਰਾਜਨੀਤਿਕ ਪਾਰਟੀਆਂ, ਧਾਰਮਿਕ ਸ਼ਖਸੀਅਤਾਂ, ਸੰਤ ਬਾਬਾ ਟੇਕ ਸਿੰਘ ਜੀ ਧਨੌਲਾ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸਮੂਹ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹੁੰਚ ਰਹੇ ਨੇ। ਇਹ ਜਿਹੜਾ ਸਮੁੱਚਾ ਸਮਾਗਮ ਹੈ, ਜਥੇਦਾਰ ਪਰਮਜੀਤ ਸਿੰਘ ਜੀ ਖਾਲਸਾ, ਅੰਤਰਿਮ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯੋਗ ਅਗਵਾਈ ਦੇ ਵਿੱਚ ਔਰ ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਕਾਲਮਾ ਸਾਹਿਬ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਜਿਹੜੇ ਸਮਾਗਮ ਇਹ ਜਿਹੜੇ ਹੈਗੇ ਨੇ ਨੇਪਰੇ ਚੜ੍ਹ ਰਹੇ ਨੇ, ਕਿਉਂਕਿ ਬਹੁਤ ਸਾਰੀ ਗਿਣਤੀ ਵਿੱਚ ਸੰਗਤਾਂ ਸ਼ਮੂਲੀਅਤ ਕਰ ਰਹੀਆਂ ਨੇ। ਕੌਮ ਦੇ ਪੰਥ ਦੇ ਮਹਾਨ ਢਾਡੀ ਜਥੇ, ਕਵੀਸ਼ਰੀ ਜਥੇ, ਮਹਾਨ ਵਿਦਵਾਨ ਇੱਥੇ ਸੰਗਤਾਂ ਨੂੰ ਗੁਰ ਇਤਿਹਾਸ ਸੁਣਾ ਕੇ ਨਿਹਾਲ ਕਰ ਰਹੇ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਸ਼ਿਰਕਤ ਕਰ ਰਹੀਆਂ ਨੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ, ਆਓ ਰਲ ਮਿਲ ਕੇ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਿਹੜਾ ਸਮਾਗਮ ਹੈ ਇਹ 'ਚ ਸ਼ਿਰਕਤ ਕਰੀਏ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੀਏ, ਰਲ ਮਿਲ ਕੇ ਸ਼ਤਾਬਦੀ ਨੂੰ ਮਨਾਉਣਾ ਕਰੀਏ।
ਅੱਜ ਜਿਸ ਤਰ੍ਹਾਂ ਗੁਰਮੁਖ ਪਾਠਸ਼ਾਲਾ ਵੀ ਇੱਥੇ ਜਿਹੜਾ ਹੈਗਾ ਨੀਂਹ ਪੱਥਰ ਰੱਖਿਆ ਜਾ ਰਿਹਾ, ਜਿਵੇਂ ਅੱਜ ਨੌਜਵਾਨੀ ਜਿਹੜੀ ਹੈਗੀ ਆ ਨਸ਼ਿਆਂ ਦੀ ਦਲਦਲ ਧੱਸਦੀ ਜਾ ਰਹੀ ਹੈ, ਪਰ ਇੱਕ ਗੁਰਮੁਖ ਪਾਠਸ਼ਾਲਾ ਖੋਲ੍ਹੀ ਜਾ ਰਹੀ ਹੈ, ਜਿਵੇਂ ਨੌਜਵਾਨਾਂ ਨੂੰ ਜਿਹੜੇ ਹੈਗਾ ਗੁਰੂ ਨਾਲ ਜੋੜਨ ਦੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਦੇਖੋ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਤਰ੍ਹਾਂ ਦੇ ਯਤਨ ਕਰਦੀ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਲਜ ਨੇ, ਸਕੂਲ ਨੇ ਔਰ ਬਹੁਤ ਸਾਰੇ ਹਸਪਤਾਲ ਨੇ। ਆਮ ਦੁਨੀਆ ਕਹਿ ਦਿੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕਰ ਰਹੀ ਹੈ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸੰਗਤਾਂ ਦੀ ਜਿਹੜੀ ਗੋਲਕ ਦਾ ਪੈਸਾ ਉਹ ਸਕੂਲਾਂ ਦੇ ਰਾਹੀਂ, ਕਾਲਜਾਂ ਦੇ ਰਾਹੀਂ, ਗੁਰਮਤਿ ਵਿਦਿਆਲਿਆਂ ਰਾਹੀਂ, ਹਸਪਤਾਲਾਂ ਡਿਵਾਈਡ ਹੁੰਦਾ ਹੈਗਾ। ਉਹ ਦਸਵੰਧ ਦੀ ਜਿਹੜੀ ਕਮਾਈ ਹੈ ਲੋਕ ਭਲਾਈ ਲਈ ਖਰਚ ਕੀਤੀ ਜਾਂਦੀ ਹੈ, ਧਰਮ ਸਮਾਗਮਾਂ ਲਈ ਖਰਚ ਕੀਤੀ ਜਾਂਦੀ। ਅੱਜ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਧਰਤੀ ਹੰਡਿਆਏ ਦੀ ਧਰਤੀ ਤੇ ਜਿਹੜਾ ਅੱਜ ਗੁਰਮਤਿ ਸੰਗੀਤ ਵਿਦਿਆਲੇ ਦਾ ਨੀਂਹ ਪੱਥਰ ਮਾਣਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਔਰ ਤਖਤ ਸ੍ਰੀ ਦਮਦਮਾ ਸਾਹਿਬ ਜਥੇਦਾਰ ਸੰਤ ਬਾਬਾ ਟੇਕ ਸਿੰਘ ਧਨੌਲਾ, ਸਮੂਹ ਮੈਂਬਰ ਸਾਹਿਬਾਨਾਂ ਵੱਲੋਂ ਰੱਖਿਆ ਜਾਣਾਗਾ, ਕਿਉਂਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਗੁਰਮਤਿ ਦੇ ਨਾਲ ਜੁੜਨ, ਸੰਗੀਤ ਦੇ ਨਾਲ ਜੁੜਨ ਔਰ ਇੱਥੋਂ ਇਸ ਪਾਠਸ਼ਾਲਾ ਤੋਂ, ਵਿਦਿਆਲੇ ਤੋਂ ਗੁਰਮਤਿ ਦੀ ਪੜ੍ਹਾਈ ਕਰਕੇ ਨਸ਼ਿਆਂ ਤੋਂ ਦੂਰ ਰਹਿ ਕੇ ਹੋਰ ਸੰਗਤਾਂ ਨੂੰ ਪ੍ਰੇਰਨ। ਜਿੱਥੇ ਸ਼੍ਰੋਮਣੀ ਕਮੇਟੀ ਦੇ ਧਰਮ ਪ੍ਰਚਾਰ ਦੇ ਵੱਖ-ਵੱਖ ਵਿਦਿਆਲੇ ਚੱਲ ਰਹੇ ਨੇ, ਉੱਥੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਹੰਡਿਆਏ ਦੀ ਧਰਤੀ ਤੇ ਵੀ ਨੀਂਹ ਪੱਥਰ ਰੱਖਿਆ ਜਾਣਾ, ਜਿੱਥੇ ਬੱਚਿਆਂ ਨੂੰ ਬਹੁਤ ਹੀ ਗੁਰਮਤਿ ਦੀ ਜਿਹੜੀ ਸਿਖਲਾਈ ਹੈ ਵੱਡੀ ਪੱਧਰ ਦਿੱਤੀ ਜਾਣੀ ਹੈ।
ਇਹ ਸਾਡੀ ਬਹੁਤ ਸਤਿਕਾਰ ਜਥੇਬੰਦੀ ਦਿੱਲੀ ਵਾਲੇ ਮਹਾਂਪੁਰਸ਼ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਨੂੰ ਇਹ ਕਾਰ ਸੇਵਾ ਦਿੱਤੀ ਗਈ ਆ। ਤੇ ਬਾਬਾ ਜੀ ਨੂੰ ਬੇਨਤੀ ਵੀ ਕਰਦਾ ਤੇ ਸਮੁੱਚੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਤਨ ਮਨ ਧਨ ਨਾਲ ਸੇਵਾ ਕਰਕੇ ਇਹ ਗੁਰਮਤਿ ਵਿਦਿਆਲਾ ਸਮੇਂ ਅਨੁਸਾਰ ਛੇਤੀ ਬਣਾਈਏ, ਤਾਂ ਕਿ ਆਉਂਦੇ ਸਾਲ ਤੋਂ ਇੱਥੇ ਗੁਰਮਤਿ ਦੀਆਂ ਜਿਹੜੀਆਂ ਉਹ ਕਲਾਸਾਂ ਵੀ ਸ਼ੁਰੂ ਹੋ ਜਾਣ। ਤੇ ਸੰਗਤ ਨੂੰ ਬੇਨਤੀ ਕਰਦਾ ਕਿ ਅਕਤੂਬਰ ਦੇ ਆਪਣੇ ਲਾਸਟ ਵੀਕ ਦੇ ਵਿੱਚ ਇਸ ਤੁਹਾਡੇ ਸੰਗਰੂਰ ਦੀ ਧਰਤੀ ਤੇ ਉਹ ਮਹਾਨ ਨਗਰ ਕੀਰਤਨ ਵੀ ਆਉਣਾ, ਜਿਹੜਾ ਮਗਨ ਮਹਾਨ ਨਗਰ ਕੀਰਤਨ ਧੋਬੜੀ ਸਾਹਿਬ ਤੋਂ ਪ੍ਰਾਰੰਭ ਕੀਤਾ ਸੀ, ਜਿਹੜਾ ਉਨੱਤੀ ਸਟੇਟਾਂ 'ਚ ਹੋ ਕੇ ਉਹ ਆਉਣਾ। ਤੇ ਮੈਨੂੰ ਇਸ ਗੱਲ ਦਾ ਵੀ ਤੇ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇਸ ਗੱਲ ਦਾ ਮੈਂ ਸਿਹਰਾ ਵੀ ਦਿੰਦਾ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਉਨੱਤੀ ਸਟੇਟਾਂ ਦੇ ਵਿੱਚ ਹੀ ਬਹੁਤ ਵੱਡਾ ਗੁਰੂ ਕੇ ਸਿੱਖਾਂ ਨੇ ਤੇ ਦੂਸਰਿਆਂ ਫਿਰਕਿਆਂ ਨੇ, ਜਿਹਦੇ ਵਿੱਚ ਹਿੰਦੂ ਧਰਮ, ਉਹ ਸਾਰਿਆਂ ਤੋਂ ਮੋਹਰੇ ਹੋ ਹੋ ਕੇ ਜਿਹੜਾ ਸਾਡਾ ਮੁੱਖ ਆਦੇਸ਼ ਸੀ ਕਿ ਦੂਸਰੇ ਵੱਧ ਮਨਾਉਣ, ਤੇ ਉਹ ਗੁਰਮਤਿ ਦੇ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਤੇ ਜਦੋਂ ਇਹ ਪੰਜਾਬ 'ਚ ਇੱਧਰ ਐਂਟਰ ਹੋਣਾ ਨਾਨਕਿਆਣਾ ਗੁਰਦੁਆਰਾ ਸਾਹਿਬ ਵਾਲੇ ਪਾਸਿਓਂ, ਤੇ ਲਗਭਗ ਅਠਾਈ ਉਨੱਤੀ ਦਿਨ ਦਾ ਨਗਰ ਕੀਰਤਨ ਪੰਜਾਬ 'ਚ ਵੀ ਰਹੂਗਾ। ਤੇ ਸਾਰਿਆਂ ਨੂੰ ਬੇਨਤੀ ਨਿਮਰਤਾ ਸਹਿਤ ਕਰਦਾ ਕਿ ਵੱਧ ਤੋਂ ਵੱਧ ਯੋਗਦਾਨ ਪਾਈਏ। ਆਹ ਜਿਹੜਾ ਵਿਦਿਆਲਾ ਸ਼ੁਰੂ ਕੀਤਾ, ਇਹ ਛੇਤੀ ਗੁਰੂ ਸਾਹਿਬ ਜੀ ਸੰਪੂਰਨ ਕਰਵਾ ਲੈਣ, ਤਾਂ ਕਿ ਬੱਚੇ ਜਿਹੜੇ ਆ ਉਹ ਗੁਰਮਤਿ ਦੀ ਇਸ ਮਿਸ਼ਨ ਦੇ ਵਿੱਚੋਂ ਤਿਆਰ ਬਰ ਤਿਆਰ ਹੋ ਕੇ ਗੁਰਮਤਿ ਨੂੰ ਪ੍ਰਣਾਏ, ਗੁਰੂ ਘਰ ਦੀਆਂ ਸੇਵਾਵਾਂ ਵੀ ਨਿਭਾਉਣ।